ਲਓ ਜੀ, ਰਾਹੋਂ ਦਾ ਬਜ਼ਾਰ ਦਿਖਾਉਣ ਲੱਗੇ ਜੀ ਤੁਹਾਨੂੰ ਜੀ। ਬੜਾ ਪੁਰਾਣਾ ਸ਼ਹਿਰ ਹੈਗਾ ਜੀ ਰਾਹੋਂ, ਔਰ ਰਾਹੋਂ ਦਾ ਬਜ਼ਾਰ ਦਿਖਾ ਰਹੇ ਹਾਂ ਜੀ। ਔਰ ਦੇਖੋ, ਰਾਹੋਂ ਵਾਲੇ ਜ਼ਰੂਰ ਕਰਿਓ ਕਮੈਂਟ, ਇਸ ਸ਼ਹਿਰ ਦੀਆਂ ਪੁਰਾਣੀਆਂ ਹੱਟੀਆਂ ਦੇ ਨਾਂ ਜ਼ਰੂਰ ਲਿਖਿਓ ਜੀ, ਔਰ ਜ਼ਰੂਰ ਲਿਖਿਓ ਉਹਨਾਂ ਦੁਕਾਨਦਾਰਾਂ ਦੇ ਨਾਂ ਜਿਹੜੇ ਇਸ ਇਲਾਕੇ ਦੇ ਮਸ਼ਹੂਰ ਦੁਕਾਨਦਾਰ ਹੈ ਜੀ। ਆਹ ਦੇਖੋ, ਪੁਰਾਣੇ ਜਿਹੇ ਬਾਜ਼ਾਰ 'ਚ ਹੁੰਦੇ ਹੋਏ ਲੰਘ ਰਹੇ ਹਾਂ ਜੀ। ਦੇਖੋ, ਤੁਸੀਂ ਮਾਲਸ ਤਾਂ ਬੜੇ ਦੇਖੇ ਹੋਣੇ, ਚੰਡੀਗੜ੍ਹ 'ਚ ਬੜੇ ਮਾਲਸ ਹੈਗੇ ਆ, ਜਲੰਧਰ 'ਚ ਬੜੇ, ਲੁਧਿਆਣੇ 'ਚ ਬੜੇ ਮਾਲਸ ਹੈ, ਪਰ ਆਹ ਦੇਖੋ ਜੀ, ਇੱਥੇ ਤੁਹਾਨੂੰ ਦਿਖਾ ਰਹੇ ਹਾਂ ਪੁਰਾਣਾ ਬਾਜ਼ਾਰ ਜੀ। ਔਰ ਇਹ ਬਾਜ਼ਾਰ ਜਿਹੜੇ ਹੁੰਦੇ ਨੇ ਨਾ ਜੀ, ਇਹਨਾਂ ਦੀਆਂ ਹੱਟੀਆਂ, ਇਹਨਾਂ ਦੀਆਂ ਦੁਕਾਨਾਂ ਜਿਹੜੀਆਂ ਨਾ ਜੀ, ਇਹਨਾਂ 'ਚ ਸਾਂਝ ਹੁੰਦੀ ਹੈ। ਜੋਸ਼ੀ ਸਾਹਿਬ, ਠੀਕ ਹੈ ਨਾ ਜੀ? ਇੱਥੇ ਦੁਕਾਨਾਂ 'ਚ ਸਾਂਝ ਹੁੰਦੀ ਹੈ, ਲਿਹਾਜ਼ ਹੁੰਦਾ ਹੈ ਔਰ ਆਪਸ ਦੇ ਵਿੱਚ ਪਿਆਰ ਮੁਹੱਬਤ ਵੀ ਹੁੰਦੀ ਹੈ। ਇੱਥੇ ਗ੍ਰਾਹਕ ਗ੍ਰਾਹਕ ਨਹੀਂ ਹੁੰਦਾ, ਇੱਥੇ ਗ੍ਰਾਹਕ ਜਿਹੜਾ ਹੈ ਭਾਈ ਹੁੰਦਾ ਹੈ, ਭੈਣ ਹੁੰਦੀ ਹੈ। ਆਪਣੇ ਭੈਣਾਂ ਭਰਾਵਾਂ ਵਾਂਗ ਗ੍ਰਾਹਕ ਨੂੰ ਅਟੈਂਡ ਕਰਦੇ ਨੇ ਜੀ। ਇਹ ਮੋਹ ਪਿਆਰ ਦਾ ਰਿਸ਼ਤਾ ਹੁੰਦਾ ਇਹਨਾਂ ਬਾਜ਼ਾਰਾਂ ਦੇ ਵਿੱਚ ਜੀ। ਰਾਹੋਂ ਦੇ ਬਾਜ਼ਾਰ ਦੇ ਵਿੱਚੋਂ ਲੰਘਦੇ ਹੋਏ ਦੇਖੋ ਜੀ, ਇਹ ਸ਼ਹਿਰ, ਹਰੇਕ ਸ਼ਹਿਰ ਦੇ ਵਿੱਚ ਇਹ ਪੁਰਾਣੇ ਬਾਜ਼ਾਰ ਹੁੰਦੇ ਨੇ ਜੀ। ਇਹਨਾਂ ਦੇ ਬਾਰੇ ਗੱਲ ਕਰ ਰਹੇ ਹਾਂ ਅਸੀਂ ਕਿ ਇਹ ਵੱਡੇ ਵੱਡੇ ਮਾਲਸ ਦੇ ਨਾਲੋਂ ਕਿੱਦਾਂ ਡਿਫਰੈਂਟ ਹੈਗੇ ਜੀ, ਕਿੱਦਾਂ ਵੱਖਰੇ ਹੈ ਜੀ। ਔਰ ਸਭ ਤੋਂ ਵਧੀਆ ਗੱਲ ਹੈ, ਹਰੇਕ ਤਰ੍ਹਾਂ ਦੀ ਦੁਕਾਨ ਇਹਨਾਂ ਬਾਜ਼ਾਰਾਂ ਦੇ ਵਿੱਚ ਮਿਲਦੀ ਹੈ ਜੀ। ਰਾਹੋਂ ਦੇ ਬਾਜ਼ਾਰ ਨਾਲ ਦੇਖੋ, ਜੇਕਰ ਤੁਹਾਡੀ ਕੋਈ ਯਾਦ ਜੁੜੀ ਹੋਈ ਹੈ, ਉਸ ਦੇ ਉੱਤੇ ਵੀ ਕਰਿਓ ਕਮੈਂਟ ਜੀ। ਗਲੀਆਂ ਦਾ ਇੱਕ ਵੱਖਰਾ ਵਲੌਗ ਅਸੀਂ ਬਣਾਇਆ ਹੈ ਤੇ ਆਹ ਵੱਖਰਾ ਵਲੌਗ ਅਸੀਂ ਰਾਹੋਂ ਦਾ ਬਾਜ਼ਾਰ ਦਿਖਾ ਰਹੇ ਹਾਂ ਜੀ। ਔਰ ਇਹ 1947 ਤੇ ਔਰ 1947 ਤੋਂ ਪਹਿਲਾਂ ਦੀਆਂ ਇਮਾਰਤਾਂ ਵੀ ਜਿਹੜੀਆਂ ਇਸ ਸ਼ਹਿਰ ਦੇ ਵਿੱਚ ਹੈਗੀਆਂ ਜੀ। ਔਰ ਜੇਕਰ ਤੁਸੀਂ ਇਸ ਸ਼ਹਿਰ ਦੇ ਵਸਨੀਕ ਹੋ ਜਾਂ ਕਦੀ ਇਸ ਸ਼ਹਿਰ ਦੇ ਵਿੱਚ ਰਹੇ ਸੀਗੇ, ਤਾਂ ਜਰੂਰ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਦੇ ਰਹੋ ਤੇ ਆਪਣੀਆਂ ਯਾਦਾਂ ਨੂੰ ਤਰੋ ਤਾਜ਼ਾ ਕਰੋ ਜੀ। ਉਹਨਾਂ ਹੱਟੀਆਂ ਦੇ ਨਾਂ ਲਿਖੋ, ਉਹਨਾਂ ਦੁਕਾਨਦਾਰਾਂ ਦੇ ਨਾਂ ਲਿਖੋ, ਉਹਨਾਂ ਸ਼ਖਸੀਅਤਾਂ ਦੇ ਨਾਂ ਲਿਖੋ ਜੀ। ਆਹ ਦੇਖੋ ਜੀ, ਹੁਣ ਅਸੀਂ ਇੱਥੇ ਪਹੁੰਚ ਚੁੱਕੇ ਹਾਂ। ਪੁਰਾਣਾ ਬਾਜ਼ਾਰ ਹੁੰਦਾ ਸੀ ਜਿੱਥੇ। ਦੇਖੋ, ਜੋਸ਼ੀ ਜਿਊਲਰਜ਼, ਸਤਪਾਲ ਜੋਸ਼ੀ ਜੀ ਦੀ ਪੁਰਾਣੀ ਦੁਕਾਨ ਤੇ ਆਹ ਸ਼ਖਸੀਅਤ ਹੈ ਜੋਸ਼ੀ ਸਾਹਿਬ, ਜਿਨ੍ਹਾਂ ਨੇ ਰੋਲ ਅਦਾ ਕੀਤਾ ਇਹ ਸਾਰਾ ਵਲੌਗ ਬਣਾਉਣ ਦੇ ਲਈ ਜੀ। ਜੋਸ਼ੀ ਸਾਹਿਬ, ਕਿੱਥੇ ਅਸੀਂ ਤੁਹਾਡਾ ਦੇਣਾ ਦੇ ਸਕਦੇ ਹਾਂ? ਤੁਸੀਂ ਸਾਡੇ ਲਈ ਸਮਾਂ ਕੱਢਿਆ, ਬਹੁਤ ਚੰਗਾ ਲੱਗਿਆ। ਔਰ ਇਹ ਪੁਰਾਣਾ ਬਾਜ਼ਾਰ ਵੀ ਜਾਂਦੇ ਜਾਂਦੇ ਦਿਖਾਤਾ, ਨਜ਼ਾਰਾ ਆ ਗਿਆ ਜੀ।